ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਇੱਕ ਬੇਨਤੀ ਹੈ ਸ਼ੇਰ ਦੇ ਰੂਪ ਵਿੱਚ ਜਾਂ ਵਚਨ ਹੈ ਵੀ ਜਦੋਂ ਅੱਜ ਤੋਂ ਕੋ ਪਹਿਲਾਂ ਕਈ ਜਿਹੜੀਆਂ ਸਦੀਆਂ ਹੋ ਗਈਆਂ, ਧਰਤੀ ਦੇ ਉੱਤੇ ਇੱਕ ਕਾਲੀਦਾਸ ਹੋਇਆ, ਉਹਦਾ ਸ਼ੇਰ ਬਣਾਇਆ ਤੇ ਉਹਦੇ ਵਿੱਚ ਰੱਬ ਦੀ ਗੱਲ ਵੀ ਹੈ, ਆਸ਼ਕੀ ਦੀ ਹੈ, ਪਿਆਰ ਨਾਲ ਸਰਵਣ ਕਰੋ। ਤੇਰੇ ਜਿਹਾ ਕੀ ਰੱਬ ਨੂੰ ਯਾਦ ਕਰਨਾ, ਤੇਰੇ ਜਿਹਾ ਕੀ ਰੱਬ ਨੂੰ ਯਾਦ ਕਰਨਾ, ਜਿਹਨੇ ਖਾਣੀ ਅੰਨ ਦੀ ਝੜੀ ਆ ਓਏ। ਤੇਰੇ ਜਿਹਾ ਕੀ ਰੱਬ ਨੂੰ ਯਾਦ ਕਰਨਾ, ਜਿਹਨੇ ਖਾਣੀ ਅੰਨ ਦੀ ਝੜੀ ਆ ਓਏ। ਆਸ਼ਕ ਬੱਕਰੇ ਵਾਂਗ ਪਿਆ ਕੁੱਸੇ, ਆਸ਼ਕ ਬੱਕਰੇ ਵਾਂਗ ਪਿਆ ਕੁੱਸੇ, ਇਸੇ ਤਰ੍ਹਾਂ ਮਸ਼ੂਕ ਦੀ ਅੜੀ ਆ ਓਏ। ਉਹ ਨਾ ਮੋੜ ਵਿਚਾਰੀਆਂ ਬੁਲਬੁਲਾਂ ਨੂੰ, ਉਹ ਨਾ ਮੋੜ ਵਿਚਾਰੀਆਂ ਬੁਲਬੁਲਾਂ ਨੂੰ, ਤੇਰੇ ਹੱਥ ਗੁਲਾਬ ਦੀ ਛੜੀ ਆ ਓਏ। ਉਹ ਮੁਸਲਮਾਨ ਨੂੰ ਅੰਤ ਕਵ- ਕਬਰਵਾਸਾ, ਉਹ ਮੁਸਲਮਾਨ ਨੂੰ ਅੰਤ ਨੂੰ ਕਬਰਵਾਸਾ, ਹਿੰਦੂ ਵਾਸਤੇ ਅੰਤ ਨੂੰ ਮੜੀ ਆ ਓਏ। ਕਾਲੀਦਾਸ ਜਹਾਨ ਤੇ ਲੱਦ ਜਾਣਾ ਤੇ ਮੇਲਾ ਵੇਹ ਛੱਡਣਾ ਘੜੀ ਦੀ ਘੜੀ ਆ ਓਏ। ਕਾਲੀਦਾਸ।